ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟ੍ਰਾਂਸਪੋਰਟ ਮਿਸਟਰ ਉਹਨਾਂ ਨੇ ਗੱਲਬਾਤ ਕੀਤੀ ਆ ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ ਸਾਡੀ ਪਹਿਲੀ ਸਰਕਾਰ ਆ ਜਿਹੜੀ ਖੱਟਿਆਂ ਨੂੰ ਪੱਕੇ ਕਰ ਰਹੀ ਆ ਪਹਿਲਾਂ ਤਾਂ ਕੱਚਾ ਵਾਲੇ ਸੀਗਾ ਅਸੀਂ ਪੱਕਿਆਂ ਵਾਲੇ ਆ ਅਸੀਂ ਪੱਕੇ ਕਰ ਰਹੇ ਆ ਉਹਨਾਂ ਦਾ ਵੀ ਕਰ ਰਹੇ ਆ ਸਾਰਾ ਕੁਝ ਉਹਨਾਂ ਦੀਆਂ ਤਰਖਾਹ ਵਧਾਈਆਂ ਵੀ ਆ ਹੋਰ ਵੀ ਕਰਾਂਗੇ ਐ ਨਾ ਕਰੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ ਕਿਸੇ ਨੇ ਵਿਆਹ ਤੇ ਜਾਣਾ ਹੁੰਦਾ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ ਆਮ ਬੰਦੇ ਬੱਸਾਂ ਤੇ ਡਿਪੈਂਡਡ ਆ ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨ ਦੇ ਇਹ ਬੱਚੇ ਦੀ ਪੜ੍ਹਾਈ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ ਬੱਚੇ ਨੇ ਇਗਜ਼ਾਮ ਦੇਣ ਜਾਣਾ ਮੀ ਹੈ ਕਿੜੀਆਂ ਇਹ ਸਾਰਾ ਕੁਝ ਜਿਹੜਾ ਡਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੀ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਉਹਨਾਂ ਵਾਸਤੇ ਵੀ ਸਰਪੱਖੀ ਵਿਕਾਸ ਉਹਦੇ ਵਿੱਚ ਪੜ੍ਹਾਈ ਹੈ ਖੇਡਾਂ ਦੇ ਮੈਦਾਨ ਹੈ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਲੌਂਗ ਟਰਮ ਪਲੈ ਔਰ ਇਹ ਸਾਰਾ ਕੰਮ ਅਸੀਂ ਅਗਲੇ 2 4 5 ਸਾਲਸ ਕਰਕੇ ਦਿਖਾ ਦਾਂਗੇ। ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟ੍ਰਾਂਸਪੋਰਟ ਮੰਤਰੀ ਉਹਨਾਂ ਨੇ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾੜੀ ਨਾ ਕਰੋ। ਸਾਡੀ ਪਹਿਲੀ ਸਰਕਾਰ ਆ ਜਿਹੜੀ ਕੱਚਿਆਂ ਨੂੰ ਪੱਕੇ ਕਰ ਰਹੀ ਆ। ਪਹਿਲਾਂ ਤਾਂ ਕੱਚਾ ਵਾਲੇ ਸੀਗਾ ਅਸੀਂ ਪੱਕਿਆਂ ਵਾਲੇ ਅਸੀਂ ਪੱਕੇ ਕਰ ਰਹੇ ਹਾਂ। ਉਹਨਾਂ ਦਾ ਵੀ ਕਰ ਰਹੇ ਹਾਂ ਸਾਰਾ ਕੁਝ। ਉਹਨਾਂ ਦੀਆਂ ਤਰਖਾਹਾਂ ਵਿਧਾਨਜਾਂ ਵੀ ਆ ਹੋਰ ਵੀ ਕਰਾਂਗੇ। ਐ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ, ਕਿਸੇ ਨੇ ਵਿਆਹ ਤੇ ਜਾਣਾ ਹੁੰਦਾ, ਕਿਸੇ ਨੂੰ ਕੋਈ ਐਮਰਜ ਨੋ ਕੋਈ ਦਿੱਕਤ ਹੁੰਦੀ ਰਹਿੰਦੀ ਆ ਸੋ ਮੈਂ ਸੋਚਿਆ ਵੀ ਇਹ ਰੇਖਸ਼ਾ ਦੇ ਦਿਆਂ ਬੱਚੇ ਦੀ ਪੜ੍ਹਾਈ ਦੇ ਵਿੱਚ ਵੀਕ ਨਹੀਂ ਆਉਣਾ ਚਾਹੀਦਾ ਬੱਚੇ ਨੇ ਇਗਜ਼ਾਮ ਦੇਣ ਜਾਣਾ ਮੀ ਆ ਕਿੜੀਆਂ ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੀ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਉਹਨਾਂ ਵਾਸਤੇ ਵੀ ਸਰ ਪੱਕੀ ਵਿਕਾਸ ਉਹਦੇ ਵਿੱਚ ਪੜ੍ਹਾਈ ਹੈ ਖੇਡਾਂ ਦੇ ਮੈਦਾਨ ਹੈ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਹਾਂ ਲੌਂਗ ਟਰਮ ਪਲੈਨਿੰਗ ਕਰ ਰਿਹਾ ਹਾਂ ਔਰ ਇਹ ਸਾਰਾ ਕੰਮ ਅਸੀਂ ਅਗਲੇ 2 4 5 ਸਾਲਸ ਕਰਕੇ ਦਿਖਾ ਦਾਂਗੇ। ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟ੍ਰਾਂਸਪੋਰਟ ਮਿਸਟਰ ਉਹਨਾਂ ਨੇ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ ਸਾਡੀ ਪਹਿਲੀ ਸਰਕਾਰ ਆ ਜਿਹੜੀ ਖੱਟਿਆਂ ਨੂੰ ਪੱਕੇ ਕਰ ਰਹੀ ਆ। ਪਹਿਲਾਂ ਤਾਂ ਕੱਚਾ ਵਾਲੇ ਸੀ ਅਸੀਂ ਪੱਕਿਆਂ ਵਾਲੇ ਆ ਅਸੀਂ ਪੱਕੇ ਕਰ ਰਹੇ ਆ ਉਹਨਾਂ ਦਾ ਵੀ ਕਰ ਰਹੇ ਆ ਸਾਰਾ ਕੁਝ। ਉਹਨਾਂ ਦੀਆਂ ਤਰਖਾਹ ਵਧਾਂਗੇ ਵੀ ਆ ਹੋਰ ਵੀ ਕਰਾਂਗੇ ਜਾਂ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ ਕਿਸੇ ਨੇ ਵਿਆਹ ਤੇ ਜਾਣਾ ਹੁੰਦਾ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ। ਆ ਨੋ ਕੋਈ ਦਿੱਕਤ ਹੁੰਦੀ ਰਹਿੰਦੀ ਆ ਸੋ ਮੈਂ ਸੋਚਿਆ ਵੀ ਇਹ ਰੇਖਸ਼ਾ ਦੇ ਦਿਆਂ ਬੱਚੇ ਦੀ ਪੜ੍ਹਾਈ ਦੇ ਵਿੱਚ ਵੀਕ ਨਹੀਂ ਆਉਣਾ ਚਾਹੀਦਾ ਬੱਚੇ ਨੇ ਇਗਜ਼ਾਮ ਦੇਣ ਜਾਣਾ ਮੀ ਆ ਕਿੜੀਆਂ ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੀ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਉਹਨਾਂ ਵਾਸਤੇ ਵੀ ਸਰ ਪੱਖੀ ਵਿਕਾਸ ਉਹਦੇ ਵਿੱਚ ਪੜ੍ਹਾਈ ਹੈ ਖੇਡਾਂ ਦੇ ਮੈਦਾਨ ਹੈ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਹਾਂ ਲੌਂਗ ਟਰਮ ਪਲੈਨਿੰਗ ਕਰ ਰਿਹਾ ਹਾਂ ਔਰ ਇਹ ਸਾਰਾ ਕੰਮ ਅਸੀਂ ਅਗਲੇ 2 4 5 ਸਾਲਸ ਕਰਕੇ ਦਿਖਾ ਦਾਂਗੇ। ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟ੍ਰਾਂਸਪੋਰਟ ਮੰਤਰੀ ਉਹਨਾਂ ਨੇ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ ਸਾਡੀ ਪਹਿਲੀ ਸਰਕਾਰ ਆ ਜਿਹੜੀ ਖੱਟਿਆਂ ਨੂੰ ਪੱਕੇ ਕਰ ਰਹੀ ਆ। ਪਹਿਲਾਂ ਤਾਂ ਕੱਚਾ ਵਾਲੇ ਸੀ ਅਸੀਂ ਪੱਕਿਆਂ ਵਾਲੇ ਆ ਅਸੀਂ ਪੱਕੇ ਕਰ ਰਹੇ ਆ ਉਹਨਾਂ ਦਾ ਵੀ ਕਰ ਰਹੇ ਆ ਸਾਰਾ ਕੁਝ। ਉਹਨਾਂ ਦੀਆਂ ਤਰਖਾਹ ਵਧਾਈਆਂ ਵੀ ਆ ਹੋਰ ਵੀ ਕਰਾਂਗੇ ਐ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ ਕਿਸੇ ਨੇ ਵਿਆਹ ਤੇ ਜਾਣਾ ਹੁੰਦਾ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ। ਆ ਉਹਨਾਂ ਕੋਈ ਦਿੱਕਤ ਹੁੰਦੀ ਰਹਿੰਦੇ ਆ ਸੋ ਮੈਂ ਸੋਚਿਆ ਵੀ ਇਹ ਰੇਖਸ਼ਾ ਦੇ ਦਈਏ ਬੱਚੇ ਦੀ ਪੜ੍ਹਾਈ ਦੇ ਵਿੱਚ ਵੀਕ ਨਹੀਂ ਆਉਣਾ ਚਾਹੀਦਾ ਬੱਚੇ ਨੇ ਇਗਜ਼ਾਮ ਦੇਣ ਜਾਣਾ ਮੀ ਆ ਕਿੜੀਆਂ ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੀ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਉਹਨਾਂ ਵਾਸਤੇ ਵੀ ਸਰ ਪੱਕੀ ਵਿਕਾਸ ਉਹਦੇ ਵਿੱਚ ਪੜ੍ਹਾਈ ਹੈ ਖੇਡਾਂ ਦੇ ਮੈਦਾਨ ਹੈ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਲੌਂਗ ਟਰਮ ਪਲੈਨਿੰਗ ਕਰ ਰਿਹਾ ਔਰ ਇਹ ਸਾਰਾ ਕੰਮ ਅਸੀਂ ਅਗਲੇ 2-4-5 ਸਾਲਸ ਕਰਕੇ ਦਿਖਾ ਦਾਂਗੇ